ਲਓ ਜੀ, ਟਿਕਟੌਕ ਕ੍ਰੀਏਟਰ ਸ਼ਾਪ ਤੋਂ ਆਪਾਂ ਨੇ ਠੰਡੀ ਚਾਦਰ ਮੰਗਾਈ ਹੈ, ਠੰਡਾ ਕੰਬਲ ਤੁਸੀਂ ਇਹਨੂੰ ਕਹਿ ਸਕਦੇ ਹੋ। ਆਪਾਂ ਤੁਹਾਨੂੰ ਇਹਨੂੰ ਓਪਨ ਕਰਕੇ ਵੀ ਦਿਖਾਉਂਦੇ ਆ। ਤੁਸੀਂ ਇਹਨੂੰ ਗਰਮੀ ਦੇ ਵਿੱਚ ਲੈ ਕੇ ਪੈਣਾ, ਤੁਹਾਨੂੰ ਠੰਡ ਲੱਗਣ ਲਾ ਦੇਣੀ ਨੇ। ਬਾਕੀ ਇਹਨੂੰ ਆਪਾਂ ਟਰਾਈ ਕਰਾਂਗੇ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੰਨਾ ਕੁ ਠੰਡਾ, ਕੀ ਹਿਸਾਬ ਕਿਤਾਬ ਆ। ਜੇ ਵਧੀਆ ਕੁਆਲਿਟੀ ਲੱਗੀ ਤਾਂ ਤੁਸੀਂ ਇੰਡੀਆ ਇਹਨਾਂ ਦੇ ਮੈਨੂੰ ਲੱਗਦਾ ਪੰਜ ਪੰਜ ਸੱਤ ਸੱਤ ਲੈ ਕੇ ਭੇਜੋ, ਕਿਉਂਕਿ ਇੰਡੀਆ 'ਚ ਇਹਨਾਂ ਦੀ ਜ਼ਿਆਦਾ ਲੋੜ ਆ। ਅਸੀਂ ਮੰਗਾਇਆ ਸੀ ਜਰਮਨ 'ਚ, ਚਾਰ ਦਿਨ ਗਰਮੀ ਪਈ, ਉਸ ਤੋਂ ਬਾਅਦ ਹੁਣ ਮੀਂਹ ਪੈ ਗਿਆ, ਇੰਨੀ ਠੰਡ ਨਹੀਂ ਹੈਗੀ। ਆਜੋ ਆਪਾਂ ਤੁਹਾਨੂੰ ਲੈ ਕੇ ਦਿਖਾਉਂਦੇ ਇਹਨੂੰ ਕੀ ਕਹਿੰਦਾ ਇਹ। ਤੁਸੀਂ ਹੁਣ ਇਹ ਨਾ ਸੋਚ ਲਿਓ ਵੀ ਬੰਦੇ ਨੂੰ ਕਿਤੇ ਬੁਖਾਰ ਬਖੂਰ ਤਾਂ ਨਹੀਂ ਚੜਿਆ ਹੈਗਾ ਜਿਹੜਾ ਕੰਬਲ ਲਈ ਬੈਠਾ ਇਹ ਗਰਮੀ ਦੇ ਵਿੱਚ। ਗਰਮੀ ਵਾਲਾ ਕੰਬਲ ਆ, ਸਪੈਸ਼ਲੀ ਠੰਡਾ ਕੰਬਲ ਆ। ਤੇ ਲਿੰਕ ਤੇ ਕਲਿੱਕ ਕਰਕੇ ਇਹਦੇ ਬਾਰੇ ਪੜ੍ਹ ਸਕਦੇ ਹੋ ਕੰਬਲ ਬਾਰੇ। ਤਾਂ ਇਹਨਾਂ ਨੇ ਪਤਾ ਨਹੀਂ ਕੀ ਪਾ ਛੱਡਿਆ ਚਾਈਨਾ ਵਾਲਿਆਂ ਨੇ ਇਹਦੇ 'ਚ, ਕੀ ਨਹੀਂ ਪਾ ਛੱਡਿਆ। ਤੁਸੀਂ ਗਰਮੀ 'ਚ ਲੈ ਕੇ ਪਾਉਂਗੇ, ਤੁਹਾਨੂੰ ਗਰਮੀ ਨਹੀਂ ਲੱਗਦੀ ਹੈਗੀ। ਤੁਸੀਂ ਪੰਜ ਪੰਜ ਸੱਤ ਸੱਤ ਲੈ ਕੇ ਇੰਡੀਆ ਭੇਜੋ, ਐਡੇ ਟੌਪ ਦੀ ਚੀਜ਼ ਆ ਇਹ। ਤੇ ਇਹਨੂੰ ਬਾਏ ਕਰਨ ਵਾਸਤੇ ਤੁਹਾਨੂੰ ਔਰੇਂਜ ਕਲਰ ਦੀ ਬਾਸਕਟ ਦੇ ਉੱਤੇ ਕਲਿੱਕ ਕਰਨਾ ਪੈਣਾ। ਇਹਨੂੰ ਅੱਡ ਅੱਡ ਸਾਈਜ਼ਾਂ ਦੇ ਵਿੱਚ ਵੀ ਲੈ ਸਕਦੇ ਹੋ, ਛੋਟੇ ਵੱਡੇ ਸਾਈਜ਼, ਹਰ ਇੱਕ ਸਾਈਜ਼ ਦੇ ਵਿੱਚ ਹੈਗਾ, ਹਰ ਇੱਕ ਕਲਰ ਦੇ ਵਿੱਚ ਹੈਗਾ। ਬਹੁਤ ਸੋਹਣੀ ਚੀਜ਼ ਆ ਯਾਰ, ਮੈਨੂੰ ਬੜੀ ਪਸੰਦ ਆਈ ਹੈ। ਨਾਲੇ ਨਾ ਗਰਮੀ ਲੱਗੇ, ਨਾ ਪੱਖੇ ਦੀ ਲੋੜ ਹੈ, ਇਹਨੂੰ ਲੈ ਕੇ ਪਏ ਰਹੋ, ਨਜ਼ਾਰੇ ਦਾ ਨਜ਼ਾਰਾ।